ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਵਾਜਾਂ ਵਾਲਾ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਕਲਗੀਆਂ ਵਾਲਾ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ।
ਮਾਤਾ ਗੁਜਰੀ ਜਾਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਕਲਗੀਆਂ ਵਾਲਾ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ।
ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ।
ਅਨੰਦਪੁਰ ਡੇਰਾ ਲਾਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਅੱਜ ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਵਾਜਾਂ ਵਾਲਾ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਨੀਲਾ ਘੋੜਾ ਬੰਕਾ ਜੋੜਾ, ਨੀਲਾ ਘੋੜਾ ਬੰਕਾ ਜੋੜਾ।
ਨੀਲਾ ਘੋੜਾ ਬਾਂਕਾ ਜੋੜਾ, ਨੀਲਾ ਘੋੜਾ ਬਾਂਕਾ ਜੋੜਾ।
ਹੱਥ ਵਿੱਚ ਬਾਜ ਸੁਹਾਇਆ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਵਾਜਾਂ ਵਾਲਾ ਆਇਆ, ਅੱਜ ਦਿਨ ਵੱਡ ਭਾਗੀ ਆਇਆ। ਵਾਜਾਂ ਵਾਲਾ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਬਾਜਾਂ ਵਾਲਾ ਆਇਆ, ਅੱਜ ਦਿਨ ਵਡ ਭਾਗੀ ਆਇਆ। ਬਾਜਾਂ ਵਾਲਾ ਆਇਆ, ਅੱਜ ਦਿਨ ਵਡ ਭਾਗੀ ਆਇਆ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਪੰਜ ਪਿਆਰੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਚਾਰ ਸਾਹਿਬਜ਼ਾਦੇ।
ਪੰਜ ਪਿਆਰੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਚਾਰ ਸਾਹਿਬਜ਼ਾਦੇ।
ਛੇਵੇਂ ਆਪ ਸਹਾਇਆ, ਅੱਜ ਦਿਨ ਵੱਡ ਭਾਗੀ ਆਇਆ। ਦਿਨ ਵੱਡ ਭਾਗੀ ਆਇਆ, ਅੱਜ ਦਿਨ ਵੱਡ ਭਾਗੀ ਆਇਆ।
ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਚਲੋ ਗੁਰਾਂ ਦੇ ਦਰਸ਼ਨ ਕਰੀਏ, ਚਲੋ ਗੁਰਾਂ ਦੇ ਦਰਸ਼ਨ ਕਰੀਏ।
ਵਾਜਾਂ ਵਾਲਾ ਆਇਆ, ਅੱਜ ਵਾਜਾਂ ਵਾਲਾ ਆਇਆ।
ਵਾਜਾਂ ਵਾਲਾ ਆਇਆ, ਅੱਜ ਵਾਜਾਂ ਵਾਲਾ ਆਇਆ।
ਕਲਗੀਆਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ।
ਕਲਗੀਆਂ ਵਾਲਾ ਆਇਆ, ਅੱਜ ਕਲਗੀਆਂ ਵਾਲਾ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।